ਲੋ ਜੀ, ਆਪਾਂ ਮੌਕੇ ਤੇ ਖੜ੍ਹੇ ਹਾਂ ਪਿੰਡ ਕੜੈਲ ਤੇ ਤੁਸੀਂ ਦੇਖ ਸਕਦੇ ਹੋ ਇੱਥੇ ਪਿੰਡ ਕੜੈਲ ਦੇ ਨਾ ਘੱਗਰ ਨਦੀ ਦਾ ਬੰਨ੍ਹ ਹੈ। ਇੱਥੇ ਬੜੇ ਜ਼ੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ। ਇਹ ਲੇਬਰ ਲੱਗੀ ਹੋਈ ਹੈ ਤੇ ਤੁਸੀਂ ਇੱਧਰ ਦੇਖ ਸਕਦੇ ਹੋ JCB ਦੁਆਰਾ, ਜਿੱਦਾਂ ਕਿ ਸਰਕਾਰ ਨੇ, ਮਤਲਬ ਮੌਸਮ ਵਿਭਾਗ ਨੇ ਅਲਰਟ ਕੀਤਾ ਹੋਇਆ ਵੀ ਆਉਣ ਵਾਲੇ ਕੁਝ ਦਿਨਾਂ ਦੇ ਅੰਦਰ ਨਾ ਭਾਰੀ ਬਰਸਾਤ ਹੋਣ ਦੀ ਆਸ਼ੰਕਾ ਹੈ, ਜਿਹਦੇ ਨਾਲ ਫਲੱਡ ਦੇ ਵੀ ਚਾਂਸ ਹੋ ਸਕਦੇ ਹੈ ਤੇ ਸਰਕਾਰ ਦੁਆਰਾ ਇਹਨਾਂ ਬੰਨਾਂ ਨੂੰ ਮਜ਼ਬੂਤ ਕੀਤਾ ਜਾ ਸਕਦਾ ਹੈ। ਇਹ ਉਹੀ ਏਰੀਆ ਹੈ, ਉਹ ਏਰੀਆ ਮਤਲਬ ਕਿ ਜਿੱਥੇ ਪਿਛਲੇ ਸਾਲ ਮਤਲਬ ਕਿ ਬਾੜ ਆਈ ਸੀ, ਮਤਲਬ ਫਲੱਡ ਆਇਆ ਸੀ ਤੇ ਫਲੱਡ ਨਾਲ ਇਹ ਸਾਰੀ ਜ਼ਮੀਨ ਹੈ, ਜਿੱਥੇ ਤੱਕ ਤੁਹਾਡੀ ਨਿਗਾਹ ਜਾ ਰਹੀ ਹੈ, ਇਹ ਸਾਰੀ ਹੀ ਫਲੱਡ ਤੋਂ, ਪਾਣੀ ਤੋਂ ਪ੍ਰਭਾਵਿਤ ਹੋਈ ਸੀ। ਇਸ ਵਾਰ ਸਰਕਾਰ ਦੁਆਰਾ ਇਹਨਾਂ ਬੰਨਾਂ ਨੂੰ ਮਜ਼ਬੂਤ ਕਰਕੇ ਤੇ ਬਹੁਤ ਵੱਡੇ ਕਰਕੇ ਵਧੀਆ ਤਰੀਕੇ ਨਾਲ ਬਣਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ JCB ਵੇ ਟਰੈਲੀਆਂ ਨਾਲ ਮਿੱਟੀ ਪਾ ਕੇ ਪੂਰੇ ਵਧੀਆ ਤਰੀਕੇ ਦਾ ਬੰਨ੍ਹ। ਤੇ ਇਸ ਤੋਂ ਇਲਾਵਾ ਇੱਕ ਇਸ ਸਾਈਡ, ਉਹ ਸਾਹਮਣੇ JCB ਦੇਖ ਸਕਦੇ ਹੋ, ਇਸ ਸਾਈਡ ਵੀ ਲਾਇਆ ਜਾ ਰਿਹਾ ਹੈ। ਵੀ ਮਤਲਬ ਕਿ ਅਗਰ 2-4 ਦਿਨਾਂ ਦੇ ਅੰਦਰ ਪਾਣੀ ਆਉਂਦਾ ਹੈ ਤੇ ਬਰਸਾਤ ਦੀ ਪੂਰੀ ਆਸ਼ੰਕਾ ਹੋ ਰਹੀ ਹੈ ਤੇ ਉਹਦਾ ਪਹਿਲਾਂ ਹੀ ਪ੍ਰਬੰਧ ਕੀਤਾ ਜਾ ਸਕੇ। ਤੇ ਇਹ ਉਹ ਬੰਨ੍ਹ ਹੈ ਜਿੱਥੇ ਇਹ ਟਰਾਲੀ ਆ ਰਹੀ ਹੈ। ਇਸੇ ਬੰਨ੍ਹ ਨੇ ਹੀ ਸਿਰਫ ਆਪਣੇ ਜਾਖਲ ਸ਼ਹਿਰ ਹੈ ਜਿਹੜਾ, ਪਿੰਡ ਤੇ ਸ਼ਹਿਰ ਨੂੰ ਬਚਾਇਆ ਸੀ, ਕਿਉਂਕਿ ਅਗਰ ਕਿਸਾਨਾਂ ਨੇ ਇੱਥੇ ਕੜੈਲ ਪਿੰਡ ਦੇ ਕਿਸਾਨਾਂ ਨੇ ਪੂਰਾ ਜ਼ੋਰ ਲਾਇਆ ਹੋਇਆ ਸੀ, ਇੱਥੇ ਪਾਣੀ ਫੁੱਲ ਚੱਲ ਰਿਹਾ ਸੀ, ਸਿਰਫ ਇਸ ਬੰਨ੍ਹ ਨੂੰ ਪੂਰਾ ਮਜ਼ਬੂਤ ਕਰਕੇ ਰੱਖਿਆ। ਅਗਰ ਇਹ ਬੰਨ੍ਹ ਟੁੱਟਦਾ ਤਾਂ ਜਾਖਲ ਦਾ ਕੁਝ ਵੀ ਰਹਿਣਾ ਨਹੀਂ ਸੀ। ਤੁਸੀਂ ਪੁਰਾਣੀ ਪਿਛਲੀ ਵੀਡੀਓ 'ਚ ਦੇਖਿਆ ਹੋਣਾ ਵੀ ਜਾਖਲ ਸ਼ਹਿਰ ਦੇ ਅੰਦਰ ਕੈਡੀ ਕੈਡੀ ਦੁਕਾਨਦਾਰਾਂ ਨੇ ਕੰਧਾਂ ਵਗੈਰਾ ਖਿੱਚ ਲੀਆਂ ਸੀ। ਤੇ ਪੁਰਾਣੀ ਵੀਡੀਓ ਫਲੱਡ ਵਾਲੀ ਦੇਖ ਸਕਦੇ ਹੋ ਜੀ, ਦੀਵਾਰ ਦੀ ਬਹੁਤ ਵੀਡੀਓ ਵਾਇਰਲ ਹੋਈਆਂ ਸੀ, ਜਿਹ 'ਚ ਦਿਖਾਇਆ ਜਾ ਰਿਹਾ ਸੀ ਵੀ ਹਰੇਕ ਦੁਕਾਨਦਾਰ ਨੇ ਘਰ ਦੇ ਅੱਗੇ 5-5 ਫੁੱਟ ਛੱਤ, ਮਤਲਬ ਛੱਤ ਕਹਿੰਦਾ, 5-5 ਫੁੱਟ ਕੰਧਾਂ ਖਿੱਚ ਲੀਆਂ ਸੀ ਤੇ ਸਿਰਫ ਇਸ ਬੰਨ੍ਹ ਕਰਕੇ। ਪਰ ਇਸ ਵਾਰ ਵੀ ਇਸ ਬੰਨ੍ਹ ਨੂੰ, ਮਤਲਬ ਕਿ ਇਸ ਸਾਈਡ ਨੂੰ ਨਹੀਂ ਇਕੱਲੀ, ਸਾਰੀ ਸਾਈਡਾਂ ਨੂੰ ਸਰਕਾਰ ਦੁਆਰਾ ਮਜ਼ਬੂਤ ਕੀਤਾ ਜਾ ਰਿਹਾ ਤੇ ਮੌਸਮ ਵਿਭਾਗ ਨੇ ਅਲਰਟ ਕੀਤਾ ਹੋਇਆ ਵੀ ਆਉਣ ਵਾਲੇ ਕੁਝ ਦਿਨਾਂ ਦੇ ਅੰਦਰ ਬਹੁਤ ਭਾਰੀ ਮੀਂਹ ਪੈ ਸਕਦਾ ਹੈ। ਹਾਲੇ ਘੱਗਰ ਨਦੀ ਦੇ ਅੰਦਰ ਕੋਈ ਜਲ ਸਤਰ ਨਹੀਂ ਵਧਿਆ, ਮਤਲਬ ਕਿ ਅਫਵਾਹਾਂ ਤੋਂ ਬਚ ਕੇ ਰਹਿਣਾ, ਹਲਕਾ ਫੁਲਕਾ ਹੀ ਪਾਣੀ ਵਧਿਆ ਅਗਰ ਕੋਈ ਬਰਸਾਤ ਹੋਈ ਹੈ ਪਿਛਲੇ। ਬਾਕੀ 1-2 ਦਿਨ ਤੋਂ ਬਰਸਾਤ ਨਹੀਂ ਹੋ ਰਹੀ ਹੈ ਇੱਧਰ ਉੱਧਰ, ਤੇ ਤਾਂ ਕਰਕੇ JCBਆਂ ਦੇਖ ਸਕਦੇ ਹੋ ਤੁਸੀਂ, ਉਸ ਸਾਈਡ ਇੱਕ JCB ਲੱਗ ਰਹੀ ਹੈ, ਇੱਕ JCB ਤੁਸੀਂ ਆਹ ਨਿਗਾਹ ਮਾਰ ਸਕਦੇ ਹੋ ਇਸ ਸਾਈਡ ਲੱਗ ਰਹੀ ਹੈ ਤੇ ਇੱਕ JCB ਆਹ ਲੱਗ ਰਹੀ ਹੈ। ਤਿੰਨ ਤੋਂ ਚਾਰ JCBਆਂ ਲੱਗ ਰਹੀਆਂ ਤੇ ਸਾਰੇ ਬੰਨਾਂ ਨੂੰ ਉਰੇ ਕੜੈਲ ਪਿੰਡ ਦੇ, ਕੜੈਲ ਕੀ ਖਨੌਰੀ ਤੋਂ ਲੈ ਕੇ ਉਰੇ ਤੱਕ ਅੱਗੇ ਵੀ ਸਾਰਿਆਂ ਨੂੰ ਬੜੀ ਵਧੀਆ ਤਰੀਕੇ ਨਾਲ ਮਜ਼ਬੂਤ ਕੀਤਾ ਜਾ ਰਿਹਾ ਹੈ ਵੀ ਇਹ ਆਉਣ ਵਾਲੇ ਜੇ ਅਗਰ ਕੁਝ ਦਿਨਾਂ ਦੇ ਅੰਦਰ ਬਰਸਾਤ ਹੁੰਦੀ ਹੈ ਤਾਂ ਦੁਬਾਰਾ ਉਰੇ ਪਾਣੀ ਨਾ ਆਵੇ। ਤੁਸੀਂ ਦੇਖ ਸਕਦੇ ਹੋ ਟਰਾਲੀਆਂ ਬਿਲਕੁਲ ਮਿੱਟੀ ਦੀ ਭਰ ਭਰ ਕੇ ਉਰੇ ਪੂਰੇ ਤਰੀਕੇ ਨਾਲ ਲਿਆਈਆਂ ਜਾ ਰਹੀਆਂ ਵੀ ਬੰਨਾਂ ਨੂੰ ਹਰ ਇੱਕ ਪੂਰਾ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਦੁਆਰਾ ਵੀ ਅਗਰ ਇਸ ਵਾਰ ਵੀ ਅਗਰ ਪਾਣੀ ਘੱਗਰ ਨਦੀ ਦੇ ਵਿੱਚ ਆਉਂਦਾ ਹੈ, ਪਿੱਛੋਂ ਪਾਣੀ ਦਾ ਜਲ ਸਤਰ ਵੱਧਦਾ ਹੈ, ਵੀ ਇਹ ਜੋ ਬਾੜ ਤੋਂ ਪ੍ਰਭਾਵਿਤ ਨਾ ਹੋਵੇ ਕਿਸਾਨ ਵੀਰ। ਤੇ ਇੱਕ ਆਹ ਬੰਨ੍ਹ ਬੜਾ ਹੈ, ਇੱਥੋਂ ਟੁੱਟਿਆ ਸੀ ਜਿਹੜਾ ਕੜੈਲ ਪਿੰਡ ਦੇ ਆਲੇ ਦੁਆਲੇ ਪਾਣੀ ਗਿਆ ਸੀ ਜਾਂ ਬੱਲਰਾਂ ਸਾਈਡ ਤਾਂ ਨਹੀਂ ਜਾਣ ਦਿੱਤਾ। ਇੱਕ ਉਸ ਬੰਨ੍ਹ ਹੈ ਉਹ ਪਰਲੇ ਪੈਲਸ ਵਾਲਾ, ਉਹਨੇ ਵੀ ਆਪਣੇ ਜਾਖਲ ਨੂੰ ਬੜਾ ਨੁਕਸਾਨ ਹੋਣ ਤੋਂ ਬਚਾਇਆ। ਬਾਕੀ ਜਾਨੀ ਨੁਕਸਾਨ ਤਾਂ ਕਿਸੇ ਦਾ ਨਹੀਂ ਪਿਛਲੇ ਬੀਤੇ ਸਾਲ ਹੋਇਆ, ਫਸਲ ਵਗੈਰਾ ਦਾ A to Z ਨੁਕਸਾਨ ਹੋ ਸਕਿਆ ਸੀ। ਆਹ ਤੁਸੀਂ ਦੇਖ ਸਕਦੇ ਹੋ ਟਰਾਲੀਆਂ ਦਾ ਪੂਰਾ ਮਿੱਟੀਆਂ ਦਾ ਪ੍ਰਬੰਧ ਕਰਕੇ ਸਰਕਾਰ ਦੁਆਰਾ ਉਪਰਾਲਾ ਕੀਤਾ ਜਾ ਰਿਹਾ ਹੈ। ਬਾਕੀ ਸਾਰਿਆਂ ਨੂੰ ਇਹੀ ਰਿਕੁਐਸਟ ਹੈ, ਜਿਸ ਵੀ ਕਿਸਾਨ ਵੀਰ ਦੇ ਇਹਨਾਂ ਘੱਗਰ ਨਦੀ ਵਗੈਰਾ ਦੇ ਲਵੇ ਖੇਤ ਵਗੈਰਾ ਲੱਗਦੇ, ਉਹ ਵੀ ਆਪਦੇ ਬੰਨਾਂ ਨੂੰ ਮਜ਼ਬੂਤ ਕਰ ਲੈਣ। ਮਤਲਬ ਸਰਕਾਰ ਨਹੀਂ ਇਕੱਲਾ, ਆਪਣਾ ਵੀ ਕੰਮ ਹੈ ਵੀ ਆਪਾਂ ਵੀ ਮਤਲਬ ਕਿ ਸਰਕਾਰ ਦੇ ਨਾਲ ਰਲ ਕੇ ਆਪਦੇ ਬੰਨ ਵਗੈਰਾ ਮਜ਼ਬੂਤ ਕਰੀਏ। ਅਗਰ ਆਉਣ ਵਾਲੇ ਦਿਨਾਂ ਦੇ ਅੰਦਰ ਬਰਸਾਤ ਹੋ ਗਈ, ਵੱਧ ਪਾਣੀ ਆਉਂਦਾ ਤਾਂ ਆਪਾਂ ਵੀ ਉਹ ਪ੍ਰਭਾਵਿਤ ਹੋਣ ਤੋਂ ਬਚੀਏ।